ਅਮਰੂਤ ਦੋ ਸਕੀਮ ਤਹਿਤ ਵਾਟਰ ਸਪਲਾਈ ਵਿਭਾਗ ਪੰਜਾਬ ਵੱਲੋਂ ਗੁਰਾਇਆ ਦੇ ਵੱਖ-ਵੱਖ ਵਾਰਡਾਂ 'ਚ ਪੀਣ ਵਾਲੇ ਸ਼ੁੱਧ ਪਾਣੀ ਦੀ ਪਾਈਪਲਾਈਨ ਪਾਈ ਜਾ ਰਹੀ ਹੈ। ਇਸ ਕੰਮ ਦੀ ਸ਼ੁਰੂਆਤ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਗੁਰਾਇਆ ਸ਼ਹਿਰ ਅੰਦਰ ਵਿਕਾਸ ਦੇ ਕੰਮ ਵੱਡੀ ਪੱਧਰ ਤੇ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਸ਼ਹਿਰ ਗੁਰਾਇਆ ਦੇ ਵਾਸੀਆਂ ਨੂੰ ਪੀਣ ਵਾਲੇ ਸ਼ੁੱਧ ਅਤੇ ਸਾਫ਼ ਪਾਣੀ ਦੇਣ ਦੇ ਮਕਸਦ ਨਾਲ ਸ਼ਹਿਰ ਅੰਦਰ ਇੱਕ ਕਰੋੜ ਅਠਾਈ ਲੱਖ ਰੁਪਏ ਦੀ ਲਾਗਤ ਨਾਲ ਇਹ ਪਾਈਪਲਾਈਨ ਪਾਈ ਜਾ ਰਹੀ ਹੈ। ਉਨ੍ਹਾਂ ਅੱਗੇ ਕਿਹਾ ਕਿ ਸੀਵਰੇਜ ਟਰੀਟਮੈਂਟ ਪਲਾਂਟ ਵੀ ਜਲਦ ਹੀ ਚਲਾਇਆ ਜਾਵੇਗਾ, ਜਿਸ ਨਾਲ ਸ਼ਹਿਰ ਦੇ ਲੋਕਾਂ ਨੂੰ ਗੰਦੇ ਪਾਣੀ ਦੇ ਨਿਕਾਸ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲੇਗਾ। ਇਸ ਮੌਕੇ ਪਾਰਟੀ ਦੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਨੇ ਪੰਜਾਬ ਸਰਕਾਰ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਧੰਨਵਾਦ ਕੀਤਾ। ਇਸ ਮੌਕੇ ਵਾਟਰ ਸਪਲਾਈ ਵਿਭਾਗ ਦੇ XEN Arvind Mehta, S D O Arun Kalyan, market committee Goraya ਦੇ ਚੇਅਰਮੈਨ ਪ੍ਰਦੀਪ ਦੁੱਗਲ, ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੌਸ਼ਨ ਲਾਲ ਰੋਸ਼ੀ, ਵਾਈਸ ਪ੍ਰਧਾਨ ਐਸਸੀ ਵਿੰਗ ਸੰਜੇ ਅਟਵਾਲ, ਹਰਮੇਸ਼ ਲਾਲ, ਸੰਜੀਵ ਕੰਡਾ, ਸੰਜੀਵ ਹੀਰ, ਗੁਰਵਿੰਦਰ ਨੌਰਾ ਤੋਂ ਇਲਾਵਾ ਪਾਰਟੀ ਦੇ ਹੋਰ ਆਗੂ ਅਤੇ ਵਰਕਰ ਵੀ ਮੌਜੂਦ ਸਨ।
ਅੱਜ ਅ, ਬੜੀ ਖੁਸ਼ੀ ਦਾ ਪਲ ਆ। ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਦਾ ਸ਼ਹਿਰ ਜਿਹੜਾ ਕਸਬਾ ਗੁਰਾਇਆ ਆ, ਇਹ ਗੁਰਾਇਆ ਕਸਬਾ ਜਿਹੜਾ ਪਿਛਲੇ ਸੱਤਰ ਪਝੱਤਰ ਸਾਲ ਤੋਂ, ਜੇ ਮੈਂ ਕਹਿ ਲਵਾਂ ਨਾ, ਅਣਗੌਲਿਆ ਸੀ ਹਰ ਸਹੂਲਤ ਤੋਂ। ਅੱਜ ਇੱਥੇ ਹੁਣ ਆਪਾਂ ਖੜੇ ਹੈਗੇ ਆ, ਇੱਥੇ ਜਿਹੜੇ ਵਸਿੰਦੇ ਨੇ, ਜਿਹੜੇ ਇਸ ਅ, ਵਾਰਡਾਂ ਦੇ ਵਸਨੀਕ ਨੇ, ਵਾਰਡ ਨੰਬਰ ਚਾਰ, ਵਾਰਡ ਨੰਬਰ ਪੰਜ ਦੇ, ਉਹਨਾਂ ਸਾਰਿਆਂ ਨੂੰ ਪੀਣ ਵਾਲੇ ਪਾਣੀ ਦੀ ਸਹੂਲਤ ਚਾਹੀਦੀ ਹੈ। ਕੋਈ ਵੀ ਵਾਟਰ ਸਪਲਾਈ ਦਾ ਜਿਹੜਾ ਇੱਥੇ ਪਾਈਪ ਨਹੀਂ ਸੀ ਪਿਆ ਹੈਗਾ। ਸੋ ਯਤਨ ਕੀਤਾ ਤੁਹਾਡੇ ਸਹਿਯੋਗ ਦੇ ਨਾਲ ਤਕਰੀਬਨ ਇੱਕ ਕਰੋੜ ਅਠਾਈ ਲੱਖ ਦੀ ਲਾਗਤ ਦੇ ਨਾਲ ਜਿਹੜੇ ਆ ਅਸੀਂ ਅੱਜ ਤਿੰਨ ਚਾਰ ਪ੍ਰੋਜੈਕਟ ਜਿਹੜੇ ਹੈਗੇ ਸ਼ੁਰੂ ਕਰਨ ਜਾ ਰਹੇ ਆ। ਉਹ ਵਾਟਰ ਸਪਲਾਈ ਦੇ ਪਾਈਪ ਪੈਣਗੇ ਇੱਥੇ, ਹਰ ਨਾਗਰਿਕ ਨੂੰ ਜਿਹੜਾ ਹੈਗਾ ਵਧੀਆ ਪੀਣ ਵਾਲਾ ਪਾਣੀ ਜਿਹੜਾ ਹੈਗਾ ਇੱਥੇ ਮੁਹੱਈਆ ਕਰਵਾਇਆ ਜਾਵੇਗਾ। ਔਰ ਇਹਦੇ ਦਿਲਬਾਗ ਕਲੋਨੀ ਦੇ ਵਿੱਚ ਵੀ ਹੈਗੇ ਆ, ਔਰ ਅ, ਨਾਲ ਰਾਮਗੜ੍ਹੀਆ ਮੁਹੱਲਾ ਵੀ ਆ, ਰਿਸ਼ੀ ਨਗਰ ਆ, ਰਣਵੀਰ ਨਗਰ ਆ ਤੇ ਬੱਸ ਸਟੈਂਡ ਦੇ ਨੇੜੇ ਜਿਹੜੇ ਹੈਗੇ ਆ, ਉਹ ਵੀ ਮਤਲਬ ਜਿਹੜੇ ਹੈਗਾ ਇਹਦੇ ਨਾਲ ਕਵਰ ਹੋਣਗੇ। ਚਾਰ ਪੰਜ ਪੁਆਇੰਟ ਆ ਐਸਡੀਓ ਸਾਹਿਬ, ਉਹ ਸਾਰੇ ਹੀ ਜਿਹੜੇ ਹੈਗੇ ਆ ਇਸ ਲਾਗਤ ਦੇ ਨਾਲ ਅਸੀਂ ਮੁਕੰਮਲ ਕਰਾਵਾਂਗੇ ਤਾਂ ਕਿ ਲੋਕਾਂ ਨੂੰ ਵਧੀਆ ਪੀਣ ਵਾਲਾ ਪਾਣੀ ਜਿਹੜਾ ਹੈਗਾ ਮੁਹੱਈਆ ਕਰਵਾਇਆ ਜਾ ਸਕੇ। ਸ਼ਹਿਰ ਗੁਰਾਇਆ ਦੇ ਵਿਕਾਸ ਦੇ ਕੰਮ ਜਿਹੜੇ ਕਿ ਤੁਸੀਂ ਦੇਖਿਆ ਵੀ ਪਿੱਛੇ ਵੀ ਕਾਫੀ ਹਨੇਰੀ ਵਾਂਗ ਚੱਲ ਰਹੇ ਨੇਗੇ, ਚਾਹੇ ਉਹ ਐਸਟੀਪੀ ਦਾ ਕੰਮ ਹੋਵੇ, ਸੀਵਰੇਜ ਟਰੀਟਮੈਂਟ ਪਲਾਂਟ ਦਾ ਜਿਹੜਾ ਕੰਮ ਹੈ ਉਹ ਵੀ ਬੜੇ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਹੈਗਾ। ਉਹ ਜਿਹੜਾ ਹੈ ਪਹਿਲਾਂ ਕੁਝ ਜਿਹੜੀ ਉਹਦੀ ਸਪਲਾਈ ਜਿਹੜੀ ਹੈਗੀ ਆ, ਉਹ ਕਿਸੇ ਕਾਰਨਾਂ ਕਰਕੇ ਜਿਹੜਾ ਹੈਗਾ ਨਿਕਾਸੀ ਸਿਸਟਮ ਜਿਹੜਾ ਸੀਗਾ ਉਹ ਰੁਕਿਆ ਸੀਗਾ, ਕਿਉਂਕਿ ਸੀਵਰੇਜ ਜਿਹੜਾ ਸਾਰਾ ਬਲੌਕੇਜ ਸੀ, ਉਹ ਸਾਰਾ ਸੀਵਰੇਜ ਜਿਹੜਾ ਹੈਗਾ ਅਸੀਂ ਖੋਲ੍ਹ ਰਹੇ ਹਾਂ। ਸਾਰੀ ਟੀਮ ਲੱਗੀ ਹੈ ਦਿਨ ਰਾਤ। ਉਹ ਜਦੋਂ ਖੁੱਲ੍ਹ ਗਿਆ ਤਾਂ ਇੱਧਰ ਇੱਕ ਵੀ ਪਾਣੀ ਦੀ ਬੂੰਦ ਜਿਹੜੀ ਹੈਗੀ ਆ ਗਲੀਆਂ ਨਾਲੀਆਂ ਦੇ ਵਿੱਚ ਤੁਹਾਨੂੰ ਨਹੀਂ ਦਿਸੇਗੀ। ਸੋ ਜਿੱਥੇ ਵੀ ਕਿਤੇ ਗਲੀਆਂ ਨਾਲੀਆਂ ਦੇ ਵਿੱਚ ਕੋਈ ਇੰਟਰਲੋਕ ਦਾ ਕੰਮ ਆ ਜਾਂ ਕੋਈ ਹੋਰ ਵਿਕਾਸ ਦਾ ਕੰਮ ਆ, ਉਹ ਤੁਹਾਡੇ ਲਈ ਅਸੀਂ ਯਤਨਸ਼ੀਲ ਆ। ਪੂਰੀ ਸਮੁੱਚੀ ਟੀਮ ਆ, ਆ ਖੜੇ ਨੇ ਮੇਰੇ ਚੇਅਰਮੈਨ ਸਾਥੀ ਜਿਹੜੇ ਆ, ਔਰ ਸਾਰੇ ਕੌਂਸਲਰ ਜਿਹੜੇ ਹੈਗੇ ਆ ਔਰ ਮੋਤਬਾਰ ਵਿਅਕਤੀ ਜਿਹੜੇ ਹੈਗੇ ਆ, ਸਾਰੇ ਖੜੇ ਆ। ਅਸੀਂ ਹਰ ਵਕਤ ਜਿਹੜਾ ਹੈਗਾ ਤੁਹਾਡੇ ਨਾਲ ਜਿਹੜਾ ਹੈਗਾ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਵਿਕਾਸ ਦੇ ਕੰਮ ਦੇ ਵਿੱਚ ਅੱਗੇ ਆਵਾਂਗੇ। ਧੰਨਵਾਦ ਜੀ।
ਟਾਈਮ ਬਾਉਂਡ ਟਾਈਮ ਬਾਉਂਡ ਵੀ ਹੈਗਾ ਇਹਦਾ, ਕਦੋਂ ਤੱਕ?
ਇਹਦੇ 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 ਸਾਰੇ ਜਿਹੜੇ ਹੈਗੇ ਟੈਂਡਰ ਹੋ ਚੁੱਕੇ ਆ। ਇਹਦੇ ਬਿਲਕੁਲ ਇਹਦਾ ਮਤਲਬ ਜਿਹੜੇ ਹੈਗੇ ਆ ਕੰਮ ਜਿਹੜਾ ਹੈਗਾ ਸ਼ੁਰੂ ਕਰ ਦੇਣਾ ਹੈਗਾ। ਇਹ ਮੈਂ- ਮੈਨੂੰ ਲੱਗਦਾ ਵੀ ਮਤਲਬ ਜਦੋਂ ਸਮਾਨ ਆ ਗਿਆ ਤਾਂ ਉਦੋਂ ਤੁਸੀਂ ਸ਼ੁਰੂ ਕਰਵਾ ਕੇ ਤੇ ਇਹਦਾ ਕੰਮ ਕਰ ਦੇਣਾ ਹੈਗਾ, ਠੀਕ ਨਹੀਂ ਕੋਈ ਨਹੀਂ ਗੱਲ।